ਤੇ ਵੀਰੋ, ਕਾਗਜ਼ ਪਾਉਣ ਦੀ ਆਪਣੀ ਹੋ ਗਈ ਤਿਆਰੀ ਤੇ ਆਹ ਕਾਗਜ਼ ਲਿਆਂਦਾ ਆਪਾਂ ਨੇ ਤੇ ਹੁਣ ਕਾਗਜ਼ ਪਾਉਣੇ ਹੈਗੇ ਤੇ ਦਿਖਾਉਣੇ ਤੁਹਾਨੂੰ ਆਪਾਂ ਪਹਿਲਾਂ ਅਚਾਰ ਦਾ ਟੋਆ। ਸ਼ੰਭੂ, ਇਹਦੇ ਉੱਤੇ ਪੁਰਾਣੇ ਕਾਗਜ਼ ਪਾ ਲੈਂਦੇ ਕੋਈ, ਆਹ ਪਾਉਂਗੇ ਪੁਰਾਣਾ। ਤੇ ਵੀਰੋ, ਜਿਹੜਾ ਪਹਿਲਾਂ ਨਾ ਆਪਾਂ ਕੀ ਕਰਾਂਗੇ, ਆਹ ਪੁਰਾਣਾ ਕਾਗਜ਼ ਆ ਜਿਹੜਾ ਇਹ ਪਾਵਾਂਗੇ ਇਹਦੇ ਉੱਪਰ, ਪਿਛਲੇ ਸਾਲ ਵਾਲਾ ਤੁਸੀਂ ਦੇਖ ਸਕਦੇ ਹੋਗੇ, ਇਹ ਪਾਵਾਂਗੇ। ਤੇ ਆਜੋ ਤੁਹਾਨੂੰ ਦਿਖਾਈਏ ਆਪਾਂ। ਹਾਂ ਹਾਂ, ਪਹਿਲਾਂ ਉਹਨੂੰ ਮੋੜਾਂਗੇ ਆਪਾਂ। ਤੇ ਵੀਰੋ, ਆਪਾਂ ਤੁਹਾਨੂੰ ਦਿਖਾਈਏ ਟੋਆ। ਹਵਾ ਬਹੁਤ ਵਧੀਆ ਚੱਲ ਰਹੀ ਹੈਗੀ, ਠੰਡੀ ਹਵਾ ਚੱਲ ਰਹੀ ਹੈ ਥੋੜੀ ਜੀ। ਕਹਿੰਦੇ ਅੱਗੇ ਹੈਗਾ ਮੌਸਮ ਵੀ ਮੀਂਹ ਪਊਗਾ। ਤੇ ਬਾਕੀ ਵੀਰੋ, ਤੁਸੀਂ ਦੇਖੋ, ਸਾਈਡਾਂ ਮੋੜ ਕੇ ਨਾ ਚੰਗੀ ਤਰ੍ਹਾਂ ਆਪਾਂ ਨੇ ਇਹਦੀ ਵਧੀਆ ਪ੍ਰੈਸਿੰਗ ਕਰਤੀ, ਤੁਸੀਂ ਦੇਖ ਲਓ। ਤੇ ਜਿਹੜੇ ਵੀਰ ਕਹਿੰਦੇ ਨੇ ਵੀ ਸਾਈਡਾਂ ਖਰਾਬ ਹੋ ਜਾਂਦੇ ਨੇ, ਦੱਬਿਆ ਨਹੀਂ ਜਾਂਦਾ ਹੈਗਾ, ਤੇ ਸਵੇਰੇ ਫੇਰ ਆਪਾਂ ਨੇ ਅੱਜ ਟਰੈਕਟਰ ਨਾਲ ਦੱਬਿਆ ਹੈਗਾ। ਤੇ ਆ ਜਿਹੜਾ ਕਾਗਜ਼ ਹੈਗਾ ਸਾਈਡਾਂ ਦੇ ਪਿਆ, ਇਹਨੂੰ ਮੋੜ ਦਾਂਗੇ ਉੱਪਰ ਤੇ ਇੱਕ ਪੁਰਾਣਾ ਕਾਗਜ਼ ਪਾਵਾਂਗੇ ਉੱਪਰ, ਫੇਰ ਨਾਲ ਦੀ ਨਾਲ ਵੀਰੋ ਨਵਾਂ ਪਾ ਦਾਂਗੇ ਆਪਾਂ। ਤੇ ਆਪਾਂ ਤੁਹਾਨੂੰ ਦਿਖਾਈਏ ਭਰਾਵੋ ਇੱਧਰ। ਦੇਖੋ ਵੀਰੋ, ਇਦਾਂ ਬਣਾਤਾ ਇਹ, ਜਿਵੇਂ ਮੀਂਹ ਵਗੈਰਾ ਜਾਂ ਪਾਣੀ ਆਊਗਾ ਤਾਂ ਉੱਪਰ ਨਹੀਂ ਖੜੂਗਾ। ਤੁਸੀਂ ਦੇਖੋ, ਬਾਕੀ ਪ੍ਰੈਸਿੰਗ ਇਹਦੀ ਅੱਜ ਸਵੇਰੇ ਫੇਰ ਕਰੀ ਆਪਾਂ ਨੇ ਚੰਗੀ ਤਰ੍ਹਾਂ। ਤੇ ਕੁਝ ਮੱਕੀ ਵੀਰੋ ਆਪਾਂ ਨੇ ਇੱਧਰ ਲਾ ਲਈ ਸੀਗੀ ਤੇ ਵੀ ਚਲੋ 5-4 ਕੁ ਦਿਨ ਨਾ ਆਪਾਂ ਮੱਕੀ ਪਾ ਕੇ ਦੇਖ ਲਾਂਗੇ, ਜਿਹੜੇ ਆਪਣੇ ਫਰੈਸ਼ ਐਨੀਮਲ ਨੇਗੇ ਤੇ ਉਹਨਾਂ ਦਾ ਦੁੱਧ ਵੀ ਦੇਖ ਲਿਓ ਤੁਸੀਂ, ਪਲੱਸ ਹੋ ਜਾਊਗਾ, ਫੈਟ SNF ਤੇ ਵੀ ਫਰਕ ਪੈ ਜਾਊਗਾ। ਤੇ ਨਾਲੇ ਆਪਾਂ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਦਵਾਂਗੇ ਇਹ। ਤੇ ਅੱਧੀ ਕੁ ਟਰੈਲੀ ਆਪਾਂ ਨੇ ਇਸ ਤਰ੍ਹਾਂ ਲਾ ਲਈ ਸੀ ਉਰੇ। ਬਾਕੀ ਆਪਾਂ ਤੁਹਾਨੂੰ ਦਿਖਾਉਣੇ ਇਹਦੀ ਛੱਲੀ। ਤੇ ਵੀਰੋ, ਇੱਧਰ ਫੋਗਰ ਚੱਲ ਰਹੇ ਨੇਗੇ, ਬੈਠੇ ਨੇ ਗਾਵਾਂ ਆਰਾਮ ਦੇ ਨਾਲ ਸਾਰੀਆਂ। ਤੇ ਉਧਰ ਭਰਾਵੋ ਥੋੜੀ ਸੈਟਿੰਗ ਚੱਲ ਰਹੀ ਹੈਗੀ, ਜਿਹੜਾ ਸਾਈਡਾਂ ਵਾਲਾ ਕਾਗਜ਼ ਸੀ ਨਾ, ਤੇ ਉਹ ਤੁਸੀਂ ਦੇਖ ਸਕਦੇ ਹੋਗੇ ਵੀ ਥੋੜੀ ਜਿਹੀ ਸੈਟਿੰਗ ਕਰ ਰਹੇ ਨੇਗੇ। ਤੇ ਉਸ ਤੋਂ ਬਾਅਦ ਲੱਗਦੇ ਆ ਫਿਰ ਆਪਾਂ ਪਾਉਣ। ਲੋ ਵੀਰੋ, ਚੱਲ ਪਿਆ ਕਾਗਜ਼ ਪਾਉਣ ਦੀ ਤਿਆਰੀ। ਹਵਾ ਚੱਲ ਰਹੀ ਹੈ ਬਹੁਤ ਜ਼ਿਆਦਾ। ਹਾਂ ਹਾਂ ਹਾਂ, ਹਵਾ ਚੱਲ ਰਹੀ ਹੈਗੀ। ਸੂਰਜ, ਉਧਰ ਨੂੰ ਹੇਠਾਂ ਨੂੰ ਹੋ ਜਾਓ। ਹਾਂ ਹਾਂ, ਕਿਉਂਕਿ ਪੁਰਾਣਾ ਡੈਡੀ ਕਹਿੰਦੇ ਉੱਪਰ ਪਾਵਾਂਗੇ, ਵੀ ਨਵਾਂ ਹੈਗਾ ਜਿਹੜਾ ਆਪਾਂ ਪਹਿਲਾਂ ਨਵਾਂ ਪਾਵਾਂਗੇ, ਵੀ ਪੁਰਾਣਾ ਉੱਪਰ ਪਾਵਾਂਗੇ, ਵੀ ਜੇ ਮਾੜਾ ਮੋਟਾ ਖਰਾਬ ਖਰੂਬ ਹੋਊਗਾ, ਕੁਝ ਹੋਊਗਾ ਤਾਂ ਉਹੀ ਹੋਈ ਜਾਊਗਾ, ਵੀ ਇਹ ਆਪਣਾ ਠੀਕ ਰਹੂਗਾ। ਤੇ ਬਾਕੀ ਵੀਰੋ, ਕਾਗਜ਼ ਵਧੀਆ ਕੁਆਲਿਟੀ ਦੇਣ ਪੂਰਾ। ਆਪਣਾ ਕਾਗਜ਼ ਆਇਆ ਹੈਗਾ 4000 ਰੁਪਏ ਦਾ ਆਇਆ ਹੈਗਾ ਟੋਏ ਦੇ ਉੱਤੇ ਤੇ 150 ਰੁਪਏ ਕਿਲੋ ਮਿਲਿਆ ਗਿਆ ਇਹ ਆਪਾਂ ਨੂੰ। ਵੈਸੇ ਤਾਂ 100 110 ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇਗੇ, ਪਰ ਇਹ 150 ਰੁਪਏ ਵਾਲਾ ਗਾ, ਇੱਕ ਮੋਟਾ ਵੀ ਹੈਗਾ, ਬਾਕੀ ਦੀ ਕੁਆਲਿਟੀ ਵੀ ਵਧੀਆ ਹੈਗੀ।
ਤਾਂ ਐਵੇਂ ਤਾਂ ਹੋਰ ਵੀ ਮਹਿੰਗੇ ਆਉਂਦੇ ਨੇਗੇ, ਪਰ ਆਪਾਂ ਨੂੰ ਕਦੇ ਜ਼ਰੂਰਤ ਨਹੀਂ ਪਈ ਹੈਗੀ। ਤੇ 150 ਰੁਪਏ ਕੁਆਂਟਲ ਵਾਲਾ ਹੈਗਾ ਇਹ ਕਾਗਜ਼, ਸੌਰੀ, ਕੁਆਂਟਲ ਨਹੀਂ, 150 ਰੁਪਏ ਕਿਲੋ। ਤੇ ਵੀਰੋ, ਜਿਹੜਾ ਕਾਗਜ਼ ਹੈਗਾ ਨਾ, ਇਹ ਹੇਠਾਂ ਤੋਂ ਵਾਈਟ ਹੈਗਾ, ਤੁਸੀਂ ਦੇਖ ਲਓ। ਇਹ ਪਹਿਲੀ ਵਾਰ ਲੈ ਕੇ ਆਏ ਆਪਾਂ। ਕਾਗਜ਼ ਦੀ ਕੁਆਲਿਟੀ ਵੀ ਦੱਸ ਰਹੀ ਹੈਗੀ ਹੱਥ ਲਾਏ ਤੋਂ। ਹੇਠਾਂ ਉਹ ਹੈਗਾ। ਤੇ ਹੁਣ ਇਹਦੀ ਕਰ ਰਹੇ ਆਪਾਂ ਕਟਿੰਗ। ਪਿੱਛੋਂ ਫੜ ਲੈ ਤੂੰ ਸ਼ੰਭੂ ਦਾ। ਹਾਂ ਹਾਂ। ਤੇ ਫਿਰ ਇਹਦੀ ਕਟਿੰਗ ਕਰਕੇ ਨਾ ਫਿਰ ਇਹਨੂੰ ਆਪਾਂ ਮਤਲਬ ਲੈ ਜਾਵਾਂਗੇ ਦੂਸਰੇ ਪਾਸੇ ਚੱਕ ਕੇ। ਹਾਂ ਹਾਂ, ਠੀਕ ਆ, ਠੀਕ ਆ। ਤੇ ਭਰਾਵੋ, ਕਾਗਜ਼ ਦੇਖੋ ਤੁਸੀਂ, ਵਧੀਆ ਕੁਆਲਿਟੀ ਦਾ, 150 ਰੁਪਏ ਕਿਲੋ ਹੈਗਾ। ਜਿਹੜਾ ਇੱਕ 200 ਰੁਪਏ ਕਿਲੋ ਆਉਂਦਾ ਨਾ ਪੂਰਾ ਵਾਈਟ, ਕੋਈ ਫਾਇਦਾ ਨਹੀਂ ਹੈਗਾ ਆਪਾਂ ਨੂੰ 200 ਰੁਪਏ ਖਰਚਾ ਕਰਨ ਦਾ ਇੰਨਾ। ਤੇ ਤੁਸੀਂ ਆਹ ਵੀ ਪਾ ਸਕਦੇ ਹੋਗੇ, ਬਹੁਤ ਵਧੀਆ ਕੁਆਲਿਟੀ ਦਾ ਕਾਗਜ਼ ਹੈਗਾ ਇਹ। ਤੇ ਹੋ ਗਈ ਵੀਰੋ ਕਟਿੰਗ ਸਾਰੀ ਐਨ। ਤੇ ਜਿਹੜੇ ਵੀਰ ਸਾਈਲੇਜ ਪਾ ਰਹੇ ਨੇ ਨਾ, ਤੁਸੀਂ ਬਸ ਕਾਗਜ਼ ਦੀ ਰੱਖੋ ਤਿਆਰੀ, ਨਾਲ ਦੀ ਨਾਲ ਹੀ ਢੱਕ ਦਿਓ, ਕਿਉਂਕਿ ਮੌਸਮ ਦਾ ਕੁਝ ਨਹੀਂ ਪਤਾ। ਸਵੇਰੇ ਵੀ ਹੈਗੇ ਸੀਗੇ, ਮੌਸਮ ਖਰਾਬ ਸੀਗਾ। ਪਿਛਲੀ ਵਾਰੀ ਆਪਾਂ ਨੇ ਰਾਤ ਨੂੰ ਜਿਹੜਾ ਤੁਸੀਂ ਤੀਜਾ ਟੋਆ ਦੇਖ ਰਹੇ ਹੋ ਨਾ, ਪਿਛਲੀ ਵਾਰੀ ਬਹੁਤ ਮੀਂਹ ਪਿਆ ਗਾ, ਰਾਤ ਨੂੰ 10-11 ਵਜੇ ਤੱਕ ਉਹ ਬੰਦ ਕੀਤਾ ਮਸਾਂ, ਫਿਰ ਵੀ ਥੋੜਾ ਬਹੁਤ ਉਹ 'ਚ ਪਾਣੀ ਪੈ ਗਿਆ ਸੀਗਾ ਤੇ ਸਾਈਡਾਂ ਸੂਡਾਂ ਉਹਦੀਆਂ ਵੀ ਹੋ ਗਈਆਂ ਸੀ ਥੋੜੀਆਂ ਥੋੜੀਆਂ ਖਰਾਬ। ਤੇ ਤਾਂ ਕਰਕੇ ਵੀਰੋ, ਆਪਦਾ ਅਚਾਰ ਪਾ ਕੇ ਨਾ ਕਾਗਜ਼ ਦੇ ਪ੍ਰਬੰਧ ਰੱਖੋ, ਨਾਲ ਦੀ ਨਾਲ ਹੀ ਢੱਕ ਦਿਓ ਉਹਨੂੰ ਬਸ। ਲੈ ਭਰਾਵੋ, ਆਪਾਂ ਸੈਟਿੰਗ ਕਰਵਾ ਦਈਏ ਕਾਗਜ਼ ਦੀ, ਫਿਰ ਉਸ ਤੋਂ ਬਾਅਦ ਦਿਖਾਉਣੇ ਆ ਤੁਹਾਨੂੰ ਅੱਗੇ। ਲਓ ਵੀਰੋ, ਇੱਧਰ ਤਾਂ ਆਪਣੇ ਪਾਤੀ ਮਿੱਟੀ ਤੇ ਸਾਰੇ ਮਿੱਟੀ ਪਾ ਕੇ, ਹਵਾ ਬਹੁਤ ਤੇਜ਼ ਚੱਲ ਰਹੀ ਸੀਗੀ, ਰੁਕ ਜੂਗਾ। ਤੇ ਜਿਹੜੀ ਇੱਧਰ ਬੈਕ ਸਾਈਡ ਤੇ ਆ ਗਿਆ, ਇੱਥੇ ਆਪਾਂ ਮਿੱਟੀ ਨਹੀਂ ਪਾਉਂਦੇ ਹੈਗੇ। ਤੇ ਪਹਿਲਾਂ ਆਪਾਂ ਦੂਸਰੀ ਸਾਈਡ ਪਾਵਾਂਗੇ ਮਿੱਟੀ। ਫਿਰ ਇਹਦਾ ਆਪਾਂ ਤੁਹਾਨੂੰ ਸਮਝਾ ਦਿੰਦੇ ਹਾਂ ਕਿ ਜਦੋਂ ਇਹ ਕਿਵੇਂ ਬੰਦ ਕਰਨਾਗਾ, ਅਚਾਰ ਕਿਵੇਂ ਖਰਾਬ ਹੁੰਦਾਗਾ, ਫਟਦਾ ਕਿਉਂ ਆਗਾ। ਜਦੋਂ ਆਪਾਂ ਇਹਨੂੰ ਚਾਰੇ ਪਾਸੇ ਮਿੱਟੀ ਨਾਲ ਬੰਦ ਕਰ ਦਾਂਗੇ, ਉਸ ਤੋਂ ਬਾਅਦ ਫਿਰ ਇਹਦੇ ਆਪਾਂ ਉੱਪਰ ਮਿੱਟੀ ਪਾਉਣ ਲੱਗ ਜਾਂਦੇ ਹੈਗੇ। ਉਹ ਕੀ ਹੁੰਦਾਗਾ, ਫਿਰ ਉਹਦੇ ਵਿੱਚ ਹਵਾ ਰਹਿ ਜਾਂਦੀ ਹੈਗੀ, ਫਿਰ ਉਹ ਉੱਪਰ ਉੱਠੀ ਜਾਂਦਾਗਾ, ਫਿਰ ਕਿਤੇ ਨਾ ਕਿਤੇ ਉਹ 'ਚ ਗਲੀਆਂ ਨਿਕਲ ਜਾਂਦੀਆਂ ਨੇ ਹੈਗੀਆਂ, ਮੀਂਹ ਮੂੰਹ ਪੈਂਦਾ ਜਦੋਂ ਪਾਣੀ ਹੇਠਾਂ ਵਗ ਜਾਂਦਾਗਾ। ਤੁਸੀਂ ਨੇ ਕਰਨਾ ਕੀ ਹੈਗਾ, ਮਤਲਬ ਜਿਵੇਂ ਹੁਣ ਆਹ ਬੈਕ ਸਾਈਡ ਤੇ ਤੁਹਾਨੇ ਕੀ ਕਰਨਾਗਾ, ਆਹ ਜਿਹੜਾ ਕੋਨਾ ਗਾ, ਇਹ ਥੋੜਾ ਜਿਹਾ ਖਾਲੀ ਛੱਡ ਲਓ, ਮਿੱਟੀ ਨਾ ਪਾਇਓ। ਐਵੇਂ ਫਿਰ ਫਰੰਟ ਤੇ ਜਾ ਕੇ ਇਹਦੇ ਸਾਹਮਣੇ ਵਾਲਾ ਆਪੋਜ਼ਿਟ ਸਾਈਡ ਤੇ ਉੱਥੇ ਤੁਸੀਂ ਨੇ ਇੱਕ ਕੋਨਾ ਥੋੜਾ ਜਿਹਾ ਖਾਲੀ ਛੱਡ ਲੈਣਾਗਾ। ਫਿਰ ਭਰਾਵੋ, ਇਹਦੇ ਉੱਤੇ ਤੁਸੀਂ ਮਿੱਟੀ ਪਾਉਣ ਲੱਗ ਜਾਓ। ਜਦੋਂ ਆਪਾਂ ਇਹਦੇ ਉੱਤੇ ਮਿੱਟੀ ਸੁੱਟਿਆ ਕਰਾਂਗੇ ਨਾ, ਹਵਾ ਜਿਹੜੀ ਅੰਦਰ ਬਣਦੀ ਹੈਗੀ, ਉਹ ਫਿਰ ਐਂ ਬਾਹਰ ਨਿਕਲ ਜਾਂਦੀ ਹੈਗੀ। ਤੇ ਜਾਂ ਤੁਸੀਂ ਇੱਕ ਕੰਮ ਇਹ ਕਰ ਸਕਦੇ ਹੋਗੇ, ਜਿਵੇਂ ਇੱਕ ਸਾਈਡ ਤੁਸੀਂ ਨਾ ਸਾਰੀ ਖਾਲੀ ਛੱਡ ਲਓ, ਜਿਵੇਂ ਫਰੰਟ ਆ ਜਿਹੜਾ ਸਾਰਾ ਖਾਲੀ ਛੱਡ ਲਓ ਤੇ ਬੈਕ ਤੋਂ ਮਿੱਟੀ ਪਾਉਂਦੇ ਜਾਵੋ, ਉਹ ਫਿਰ ਹਵਾ ਸਾਰੀ ਅੱਗੇ ਨੂੰ ਭੱਜੀ ਜਾਊਗੀ, ਫਿਰ ਲਾਸਟ 'ਚ ਜਾ ਕੇ ਤੁਸੀਂ ਇਹਨੂੰ ਬੰਦ ਕਰ ਸਕਦੇ ਹੋਗੇ। ਜਿਵੇਂ ਮੰਨ ਲਓ ਅੱਜ ਆਪਾਂ ਮਿੱਟੀ ਨਹੀਂ ਪਾ ਸਕਦੇ ਹੈਗੇ, ਤਾਂ ਇਹਨੂੰ ਚਾਰੇ ਪਾਸੇ ਬੰਦ ਕਰ ਦਿਓ, ਕੋਈ ਗੱਲ ਨਹੀਂ ਹੈਗੀ। ਪਰ ਕੱਲ ਨੂੰ ਕੀ ਕਰਨਾ ਤੁਹਾਨੇ, ਇੱਕ ਵਾਰੀ ਇੱਕ ਕੋਨਾ ਜ਼ਰੂਰ ਖਾਲੀ ਰੱਖਣਾਗਾ, ਫਿਰ ਉਹਦੇ ਉੱਤੇ ਮਿੱਟੀ ਪਾਉਂਦੇ ਪਾਉਂਦੇ ਜਾਵੋ। ਫਿਰ ਮਤਲਬ ਇਹ ਨਹੀਂ ਘਬਰਾਉਣਾ ਹੈਗਾ ਵੀ ਜੇ ਕੇਰਾਂ ਬੰਦ ਕਰਤਾ ਆਪਾਂ ਨੇ ਇਹ ਵੀ ਪਤਾ ਨਹੀਂ ਉਦੋਂ ਬਾਅਦ ਵੀ ਆਪਾਂ ਇਹਦੇ ਵਿੱਚ ਹਵਾ ਵੜ ਜੂਗੀ, ਪਤਾ ਨਹੀਂ ਆਪਾਂ ਸਾਈਡਾਂ ਚੱਕ ਨਹੀਂ ਸਕਦੇ ਹੈਗੇ। ਕੋਈ ਡਰਨ ਦੀ ਲੋੜ ਨਹੀਂ ਹੈਗੀ। ਜਿਵੇਂ ਆਲੇ ਦੁਆਲੇ ਅੱਜ ਬੰਦ ਕਰਕੇ ਕੱਲ੍ਹ ਨੂੰ ਮਿੱਟੀ ਪਾਉਣ ਲੱਗਣਾਗਾ, ਤਾਂ ਇੱਕ ਸਾਈਡ ਖਾਲੀ ਕਰ ਲਓ ਵੀ ਉਹਦੇ ਵਿੱਚ ਦੀ ਹਵਾ ਨਿਕਲੀ ਜਾਵੇ।
ਇਹੀ ਚੀਜ਼ਾਂ ਹੁੰਦੀਆਂ ਨੇ ਧਿਆਨ 'ਚ ਦੇਣ ਵਾਲੀਆਂ ਭਰਾਵੋ, ਇਸੇ ਕਾਰਨ ਹੀ ਫਿਰ ਬਾਅਦ ਦੇ ਵਿੱਚ ਜਿਹੜਾ ਸਾਈਲੇਜ ਆ ਉਹ ਆਪਣਾ ਖਰਾਬ ਹੋ ਜਾਂਦਾ ਹੈਗਾ। ਤੇ ਬਾਕੀ ਭਰਾਵੋ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਆਪਾਂ, ਆਪਣਾ ਟੋਆ ਸੀ ਜਿਹੜਾ ਹੋ ਗਿਆ ਕੰਪਲੀਟ, ਕਾਗਜ਼ ਆਪਣੇ ਪਾਤਾ, ਮਿੱਟੀ ਚੱਲ ਰਹੀ ਹੈਗੀ ਤੇ ਵੀਰੋ ਨਿਬੜ ਗਿਆ ਆਪਣਾ ਇਹ ਕੰਮ ਇੱਕ ਟੋਏ ਦਾ। ਤੇ ਬਾਕੀ ਹੁਣ ਆਪਾਂ ਵੀਰੋ ਖੇਤ ਚੱਲਦੇ ਆਂਗੇ ਪਾਣੀ ਬਦਲਣ ਵਾਸਤੇ ਤੇ ਨਾਲੇ ਤੁਹਾਨੂੰ ਮੱਕੀ ਦਿਖਾ ਕੇ ਲਿਆਉਣੇ ਹੈਗੇ ਫਿਰ ਖੇਤ, ਜਿਹੜੀ ਆਪਣੀ ਕਣਕ ਵਾਲੇ ਖੇਤ 'ਚ ਮੱਕੀ ਲੱਗੀ ਹੋਈ ਆ ਵੀ ਉਹਦੀ ਕਿੰਨੀ ਕੁ ਗਰੋਥ ਹੈਗੀ ਤੇ ਕੀ ਗੱਲਬਾਤ ਹੈਗੀ, ਉੱਥੇ ਚੱਲਦੇ ਆਂ ਫਿਰ, ਆਜੋ ਆਪਾਂ। ਤੇ ਵੀਰੋ ਆਪਾਂ ਤੁਹਾਨੂੰ ਦਿਖਾਈਏ ਮੱਕੀ, ਆਪਾਂ ਖੇਤ ਆ ਚੁੱਕੇ ਸੀਗੇ ਪਾਣੀ ਬਦਲਣ ਵਾਸਤੇ ਤੇ ਆਪਾਂ ਤੁਹਾਨੂੰ ਦਿਖਾਉਣੇ ਹੈਗੇ ਵੀ ਮੱਕੀ ਦੀ ਗਰੋਥ ਕਿੱਦਾਂ ਦੀ ਹੋਈ ਹੈਗੀ। ਇਹ 1844 ਮੱਕੀ ਆ ਭਰਾਵੋ ਸਾਰੀ ਇਹ। ਤੇ ਤੁਸੀਂ ਦੇਖੋ ਬਾਕੀ ਪਿਛਲੀ ਵਾਰੀ ਜਦੋਂ ਆਪਾਂ ਰੇਹ ਪਾ ਰਹੇ ਸੀ ਨਾ, ਖੱਬਲ ਬਹੁਤ ਸੀ ਇਹਦੇ ਵਿੱਚ, ਤੇ ਤੁਸੀਂ ਲਾ ਲਓ ਵੀ ਖੱਬਲ ਵੀ ਸਾਰਾ ਜਿਹੜਾ ਖਤਮ ਹੋ ਗਿਆ। ਤੁਸੀਂ ਦੇਖੋ ਮੱਕੀ ਵਧੀਆ ਗਰੋਥ ਬਣ ਗਈ ਤੇ ਹੁਣ ਮੱਕੀ ਦੀ ਗਰੋਥ ਹੈ ਜਿਹੜੀ ਚੰਗੀ ਹੋ ਗਈ। ਜਿਹੜਾ ਖੱਬਲ ਬੇਫਾਲਤੂ ਦਾ ਗਾ ਉਹ ਆਟੋਮੈਟਿਕ ਅੱਧੇ ਤੋਂ ਜ਼ਿਆਦਾ ਤਾਂ ਉਹ ਮੱਕੀ ਨੇ ਦੱਬ ਲੈਣਾ ਗਾ। ਤੇ ਹੁਣ ਆਪਾਂ ਨੂੰ ਕੋਈ ਸਪਰੇਅ ਕਰਨ ਦੀ ਲੋੜ ਨਹੀਂ ਹੈਗੀ। ਹੁਣ ਆਪਾਂ ਭਰਾਵੋ ਦੇਖਾਂਗੇ ਸੁੰਡੀ ਦੀ ਸਪਰੇਅ ਕਰ ਦਾਂਗੇ ਇੱਕ ਹੋਰ। ਇਹਦੇ ਉੱਤੇ ਆਪਾਂ ਵੀਰੋ ਦੋ ਸਪਰੇਹਾਂ ਕਰੀਆਂ ਨੇਗੀਆਂ ਸੁੰਡੀ ਦੀਆਂ ਹਜੇ ਤੱਕ। ਪਹਿਲੀ IPL company ਦੀ ਸੀਗੀ, ਉਹਦੀ ਕਰੀ ਆ, ਸੈਕਿੰਡ ਆਪਾਂ ਨੇ ਕਰੀ ਸੀ ਕੋਰਾਜਨ, ਤੇ ਤੀਜੀ ਆ ਗਈ ਜਿਹੜੀ ਉਹ ਆਪਾਂ ਹੁਣ ਕਰਾਂਗੇ ਡਿਸਕਸ ਵੀ ਕਿਹੜੀ ਸਪਰੇਅ ਕਰਨੀ ਹੈਗੀ ਤੇ ਕਿਹੜੀ ਚੀਜ਼ ਦੀ ਲੋੜ ਹੈ ਇਸ ਟਾਈਮ ਮੱਕੀ ਨੂੰ। ਤੇ ਬਾਕੀ ਤੁਸੀਂ ਦੇਖੋ ਸਾਰੀ ਮੱਕੀ। ਕੱਲ੍ਹ ਆ ਖੇਤ 'ਚ ਪਾਣੀ ਲਾਇਆ ਗਿਆ ਕਿਉਂਕਿ ਅਚਾਰ ਦੋ ਤਿੰਨ ਦਿਨ ਅਚਾਰ ਪਾ ਰਹੇ ਸੀਗੇ, ਖੇਤ ਆਇਆ ਨਹੀਂ ਗਿਆ ਹੈਗਾ ਤੇ ਲੋ ਇੰਨੀ ਜ਼ਿਆਦਾ ਪੈਂਦੀ ਸੀਗੀ ਵੀ ਪਾਣੀ ਬਿਲਕੁਲ ਸੁੱਕ ਗਿਆ ਸੀਗਾ। ਤੇ ਹੁਣ ਕੱਲ੍ਹ ਤੋਂ ਪਾਣੀ ਸ਼ੁਰੂ ਕੀਤਾ ਹੋਇਆ ਹੈਗਾ ਲਾਉਣਾ ਆਪਾਂ ਨੇ, ਕੱਲ੍ਹ ਮੋਟਰ ਛੱਡ ਲਈ ਸੀ ਆਪਾਂ ਨੇ। ਤੇ ਅੱਜ ਮਤਲਬ ਲਾਈਟ ਤਾਂ ਸਾਰਾ ਦਿਨ ਚੱਲੀ ਜਾਂਦੀ ਹੈਗੀ ਤੇ ਅੱਜ ਸ਼ਾਮ ਤੱਕ ਤਕਰੀਬਨ ਆਪਣੀ ਮੱਕੀ ਹੈ ਜਿਹੜੀ ਸਾਰੀ ਰਮ ਜਾਣੀ ਹੈਗੀ।